ਸਾਰੇ ਪੰਜਾਬ ਭਰ ਦੇ ਜਿੰਨੇ ਵੀ ਟਰਾਂਸਪੋਰਟ ਜਗਤ ਦੇ ਜਿੰਨੇ ਵੀ ਟਰੱਕਰ ਵੀਰ ਨੇ, ਸਾਰਿਆਂ ਨੂੰ ਇੰਦਰਜੀਤ ਸਿੰਘ ਉੱਪਲ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਅੱਜ ਸਵੇਰੇ ਇੱਕ ਨਵਾਂ, ਅਜੇ ਨੋਟੀਫਿਕੇਸ਼ਨ ਤਾਂ ਨਹੀਂ ਸਾਡੇ ਸਾਹਮਣੇ ਆਇਆ ਕੋਈ ਵੀ, ਪਰ ਜਿੰਨੇ ਵੀ ਕਾਗਜ਼ ਤਿਆਰ ਕਰਵਾਉਣ ਵਾਲੇ ਏਜੰਟਸ ਨੇ, ਉਹਨਾਂ ਤੋਂ ਸਾਨੂੰ ਖਬਰਾਂ ਮਿਲੀਆਂ ਨੇ ਕਿ ਪੰਜਾਬ ਸਰਕਾਰ ਵੱਲੋਂ ਨਿਊ ਪਰਮਿਟ ਦੇ ਉੱਪਰ ਪੰਜ ਹਜ਼ਾਰ ਰੁਪਏ ਦੀ ਇੱਕ ਫੀਸ ਨਵੀਂ ਲਾਗੂ ਕੀਤੀ ਗਈ ਹੈ, ਜੋ ਨਿੰਦਣਯੋਗ ਹੈ। ਸੋ ਪੰਜਾਬ ਭਰ ਦੇ ਵਿੱਚ ਬਹੁਤ ਘੱਟ ਟਰਾਂਸਪੋਰਟਰ ਨੇ ਜਿਹੜੇ ਇਹਨਾਂ ਚੀਜ਼ਾਂ ਦੇ ਵਿਰੋਧ ਕਰਦੇ ਆ। ਸੋ ਸਾਡਾ ਸੁਭਾਅ ਹੈ, ਜੇ ਕੋਈ ਟਰਾਂਸਪੋਰਟ ਦੇ ਬਾਰੇ ਦੇ ਵਿੱਚ ਕੋਈ ਚੰਗਾ ਕਾਨੂੰਨ ਆਊਗਾ ਤਾਂ ਅਸੀਂ ਸਰਕਾਰ ਨੂੰ ਐਪਰੀਸ਼ੀਏਟ ਕਰਾਂਗੇ, ਜੇ ਕੋਈ ਮਾੜਾ ਕਾਨੂੰਨ ਆਊਗਾ ਤਾਂ ਅਸੀਂ ਉਹਦਾ ਵਿਰੋਧ ਕਰਾਂਗੇ। ਸੋ ਸਵੇਰੇ ਅਸੀਂ ਲੈਟਰ ਵੀ ਲਿਖ ਕੇ ਸਰਕਾਰ ਨੂੰ ਇੱਕ ਚਿੱਠੀ ਲਿਖ ਕੇ ਚਾਨਣਾ ਪਾਵਾਂਗੇ। ਸੋ ਸਰਕਾਰ ਨੂੰ ਬੇਨਤੀ ਹੈ ਕਿ ਵੀਹ ਤੋਂ ਪੱਚੀ ਪਰਸੈਂਟ ਜਿਹੜੀਆਂ ਗੱਡੀਆਂ ਨਵੀਆਂ ਪੈ ਰਹੀਆਂ ਨੇ ਜਾਂ ਪੁਰਾਣੀਆਂ ਗੱਡੀਆਂ ਅਦਰ ਸਟੇਟਾਂ ਤੋਂ ਵਿਕ ਕੇ ਇੱਥੇ ਆ ਰਹੀਆਂ ਨੇ, ਮੁੱਖ ਮੰਤਰੀ ਜੀ, ਉਹ ਗੱਡੀਆਂ ਹਰਿਆਣਾ ਜਾਂ ਰਾਜਸਥਾਨ ਨੰਬਰ ਨੂੰ ਪਹਿਲ ਦੇ ਰਹੀਆਂ ਨੇ, ਪੰਜਾਬ ਦਾ ਕੋਈ ਨੰਬਰ ਲੈਣ ਨੂੰ ਤਿਆਰ ਨਹੀਂ, ਕਿਉਂਕਿ ਇੱਕ ਤੇ ਗ੍ਰੀਨ ਟੈਕਸ ਥੋਪਿਆ ਗਿਆ, ਇੱਕ ਗੱਡੀਆਂ ਦੇ ਉੱਪਰ ਟੈਕਸਾਂ ਦਾ ਬੋਝ ਔਰ ਉੱਪਰ ਤੋਂ ਆ ਪਰਮਿਟ ਦੀ ਫੀਸ ਨਵੀਂ ਲਾਗੂ ਹੋ ਗਈ। ਔਰ ਦੂਸਰੀ ਗੱਲ, ਚਾਰ ਸਾਲਾਂ ਦਾ ਜਿਹੜਾ ਟੈਕਸ ਸਰਕਾਰ ਨੇ ਅਲਾਉ ਕੀਤਾ, ਇਹ ਬਹੁਤ ਇੱਕ ਗੱਡੀਆਂ ਵਾਸਤੇ ਇੱਕ ਖਤਰਨਾਕ ਪੋਜੀਸ਼ਨ ਹੈ। ਸਰਕਾਰ ਨੂੰ ਚਾਹੀਦਾ ਜਿਹੜੀਆਂ ਅਨਲੀਗਲ ਟਰਾਲੀਆਂ ਚੱਲ ਰਹੀਆਂ ਨੇ, ਇਹਨਾਂ ਦਾ ਸ਼ਿਕੰਜਾ ਕੱਸਿਆ ਜਾਵੇ। ਕੰਮ ਤੇ ਸਾਰਾ ਇਹ ਲੈ ਕੇ ਜਾ ਰਹੀਆਂ ਨੇ ਲਗਭਗ ਝੋਨਾ। ਹੁਣ ਅਸੀਂ ਵੇਖ ਰਹੇ ਹਾਂ ਕਿ ਜਿਹੜੇ ਟਰੈਕਟਰ ਟੈਕਸ ਨਹੀਂ ਦੇ ਰਹੇ, ਜਿਹੜੀਆਂ ਗੱਡੀਆਂ ਅਨਲੀਗਲ ਤਰੀਕੇ ਨਾਲ ਚੱਲ ਰਹੀਆਂ ਨੇ, ਉਹਨਾਂ ਤੇ ਸਰਕਾਰ ਸ਼ਿਕੰਜਾ ਨਹੀਂ ਕੱਸ ਰਹੀ ਔਰ ਟਰੱਕ ਜਿਹੜੇ ਚੱਲ ਰਹੇ ਨੇ, ਸਰਕਾਰ ਨੂੰ ਇੱਕ ਨੰਬਰ 'ਚ ਟੈਕਸ ਦੇ ਰਹੇ ਨੇ, ਪਰਮਿਟ ਫੀਸਾਂ ਭਰ ਰਹੇ ਨੇ, ਉਹਨਾਂ ਦੇ ਉੱਤੇ ਰੋਜ਼ ਨਵੇਂ ਤੋਂ ਨਵਾਂ ਕੋਈ ਟੈਕਸ ਲਾਗੂ ਹੋ ਰਿਹਾ। ਲੜੀ ਜਾ ਸਕਦੀ ਹੈ, ਇਹਨੂੰ ਵਾਪਸ ਕਰਵਾਉਣ ਵਾਸਤੇ ਕੋਈ ਮੁਹਿੰਮ ਚਲਾਈ ਜਾ ਸਕਦੀ ਹੈ। ਸੋ ਸਰਕਾਰ ਨੂੰ ਵੀ ਅਪੀਲ ਹੈ ਕਿ ਜਿੰਨਾ ਤੁਸੀਂ ਵਜ਼ਨ ਵੱਧ ਪਾਓਗੇ ਟਰੱਕਾਂ ਤੇ, ਅਦਰ ਸਟੇਟਾਂ ਦੇ ਉਹ ਨੰਬਰ ਲੈ ਕੇ ਉਹਨਾਂ ਸਟੇਟਾਂ ਨੂੰ ਬੈਨੀਫਿਟ ਮਿਲ ਜੂਗਾ। ਅੱਜ ਹਰਿਆਣਾ, ਮਾਫ ਕਰਨਾ, ਮੇਰੇ ਕੋਲ ਵੀ ਅੱਜ ਦੋ ਗੱਡੀਆਂ ਨੇ, ਮੈਂ ਵੀ ਕੋਸ਼ਿਸ਼ ਕਰ ਰਿਹਾ ਕਿ ਅਗਲੀ ਗੱਡੀ ਜਿਹੜੀ ਹੈ ਹਰਿਆਣੇ ਦੇ ਵਿੱਚ ਹੀ ਪਾਸਿੰਗ ਕਰਵਾਈ ਜਾਵੇ। ਸੋ ਸਰਕਾਰ ਨੂੰ ਬੇਨਤੀ ਹੈ, ਟੈਕਸ ਵਧਾਉਣ ਨਾਲ ਕੋਈ ਬੈਨੀਫਿਟ ਨਹੀਂ ਹੁੰਦਾ, ਉਲਟਾ ਲੋਕ ਸਟੇਟ ਤੋਂ ਪਾਸੇ ਹੋ ਜਾਂਦੇ ਆ, ਦੂਸਰੀਆਂ ਸਟੇਟਾਂ ਦੇ ਨੰਬਰ ਲੈਣੇ ਸ਼ੁਰੂ ਕਰ ਦਿੰਦੇ ਆ। ਸੋ ਇਸ ਚੀਜ਼ ਦਾ ਸਰਕਾਰ ਨੂੰ ਨੁਕਸਾਨ ਹੈ। ਧੰਨਵਾਦ ਸਾਰੇ ਦੋਸਤਾਂ ਨੂੰ। ਅਪੀਲ ਕਰਦਾ ਕਿ ਤੁਸੀਂ ਸਾਨੂੰ ਸਹਿਯੋਗ ਕਰੋਗੇ ਔਰ ਜਿੰਨੀ ਵੀ ਵੱਧ ਤੋਂ ਵੱਧ ਇਹ ਵੀਡੀਓ ਨੂੰ ਸ਼ੇਅਰ ਕਰੋਗੇ, ਇਹ ਗੱਲ ਅਫਸਰਾਂ ਤੱਕ, ਸਾਰੇ ਟਰਾਂਸਪੋਰਟ ਮਿਨਿਸਟਰੀ ਤੱਕ, ਪ੍ਰਿੰਸੀਪਲ ਸੈਕਟਰੀ ਸਾਹਿਬ ਤੱਕ ਪਹੁੰਚੇ, ਤਾਂ ਕਿ ਇਹਦੇ ਉੱਤੇ ਕੋਈ ਨਾ ਕੋਈ ਧਿਆਨ ਦਿੱਤਾ ਜਾ ਸਕੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।